ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਆਪਾਂ ਬਣਾਈ ਹੈ ਤੁਹਾਡੇ ਲਈ ਸਪੈਸ਼ਲ ਜੀ aloo tikki chaat, ਜਿਹੜੀ ਬਣਾਉਣ ਵਿੱਚ ਇੰਨੀ ਜ਼ਿਆਦਾ ਆਸਾਨ ਹੈ ਕਿ ਤੁਸੀਂ ਝਟਪਟ ਵਿੱਚ ਹੀ ਬਣਾ ਲਓਗੇ। ਬੜੇ ਹੀ ਸਾਦੇ ਸਿੰਪਲ ਤਰੀਕੇ ਦੇ ਨਾਲ ਸਾਦੇ ਸਮਾਨ ਤੋਂ ਆਪਾਂ ਤਿਆਰ ਕੀਤੀ ਹੈ ਤੇ ਖਾਣ ਵਿੱਚ ਇੰਨੀ ਜ਼ਿਆਦਾ ਟੇਸਟੀ ਹੈ ਕਿ ਤੁਹਾਨੂੰ ਦੇਖ ਕੇ ਹੀ ਇਹਨੂੰ ਮੂੰਹ ਵਿੱਚ ਪਾਣੀ ਆ ਗਿਆ ਹੋਊ। ਤੇ ਹੁਣ ਤੁਸੀਂ ਹਿਸਾਬ ਲਾਇਓ ਵੀ ਇਹ ਟੇਸਟੀ ਕਿੰਨੀ ਜ਼ਿਆਦਾ ਹੋਊਗੀ। ਤਾਂ ਸਭ ਤੋਂ ਪਹਿਲਾਂ ਇਹਦੇ ਲਈ ਆਪਾਂ ਲਏ ਜੀ 2-3 ਪਿਆਜ਼, ਜਿਨ੍ਹਾਂ ਨੂੰ ਤੁਸੀਂ ਛੋਟਾ ਛੋਟਾ ਕੱਟ ਲੈਣਾ ਹੈਗਾ। ਫਿਰ ਆਪਾਂ ਕੁੱਕਰ ਦੇ ਵਿੱਚ ਰੱਖਿਆ ਜੀ ਪਾਣੀ ਗਰਮ ਤੇ ਸਭ ਤੋਂ ਪਹਿਲਾਂ ਇਹਦੇ ਲਈ ਬਣਾਵਾਂਗੇ ਆਪਾਂ ਛੋਲੇ। ਤੇ ਛੋਲਿਆਂ ਨੂੰ ਆਪਾਂ ਪਹਿਲਾਂ ਹੀ ਭਿਉਂ ਕੇ ਰੱਖਿਆ ਸੀ 6-7 ਘੰਟਿਆਂ ਲਈ। ਉਸ ਤੋਂ ਬਾਅਦ ਜਦੋਂ ਹੀ ਆਪਾਂ ਪਿਆਜ਼ ਕੱਟ ਲਏ, ਕੁੱਕਰ ਵਿੱਚ ਪਾਣੀ ਹੋ ਗਿਆ ਜੀ ਗਰਮ ਤੇ ਛੋਲਿਆਂ ਨੂੰ ਤੁਸੀਂ ਚੰਗੀ ਤਰ੍ਹਾਂ ਧੋ ਕੇ ਕੁੱਕਰ ਦੇ ਵਿੱਚ ਪਾ ਦਿਓ। ਉਸ ਤੋਂ ਬਾਅਦ ਫਿਰ ਵਿੱਚ ਪਾਵਾਂਗੇ ਆਪਣੇ ਬਰੀਕ ਕੱਟੇ ਹੋਏ ਪਿਆਜ਼, ਨਾਲ ਨਾਲ ਆਪਣਾ ਪਾਣੀ ਹੈ ਜਿਹੜਾ ਉਹ ਗਰਮ ਹੋ ਰਿਹਾ। ਫਿਰ ਇਹਦੇ ਵਿੱਚ ਪਾ ਦਿਓ ਖੜੇ ਸੁੱਕੇ ਮਸਾਲੇ, ਜਿਹਦੇ ਵਿੱਚ ਆਪਾਂ ਤੇਜ ਪੱਤਾ, ਦਾਲਚੀਨੀ, ਵੱਡੀ ਇਲਾਇਚੀ, ਛੋਟੀ ਇਲਾਇਚੀ, ਇਹ ਸਾਰੀਆਂ ਚੀਜ਼ਾਂ ਪਾਈਆਂ। ਫਿਰ ਪਾਇਆ ਜੀ ਜ਼ਰੂਰਤ ਅਨੁਸਾਰ ਨਮਕ। ਇੱਕ ਆਪਾਂ ਵੱਡੇ ਸਾਈਜ਼ ਦਾ ਆਲੂ ਛਿੱਲ ਕੇ ਚੰਗੀ ਤਰ੍ਹਾਂ ਧੋ ਲਿਆ ਤੇ ਉਹਨੂੰ ਵੀ ਵਿੱਚੋਂ ਹੀ ਪਾਤਾ। ਇੱਕ ਚਮਚ ਪਾਇਆ ਆਪਾਂ ਦੇਸੀ ਘਿਓ ਦਾ ਤੇ ਫਿਰ ਚੁਟਕੀ ਭਰ ਪਾਇਆ ਇੱਥੇ ਬੇਕਿੰਗ ਸੋਡਾ, ਜਿਹੜਾ ਆਪਾਂ ਸਬਜ਼ੀ ਵਗੈਰਾ ਵਿੱਚ ਯੂਜ਼ ਕਰਦੇ ਹਾਂ। ਬਿਲਕੁਲ ਥੋੜਾ ਜਿਹਾ ਪਾਉਣਾ ਹੈਗਾ ਤਾਂ ਕਿ ਜਿਹੜੇ ਛੋਲੇ ਹੈ ਅੰਦਰ ਤੱਕ ਚੰਗੀ ਤਰ੍ਹਾਂ ਪੱਕ ਜਾਣ। ਉਸ ਤੋਂ ਬਾਅਦ ਜੀ ਕੁੱਕਰ ਨੂੰ ਕਰਾਂਗੇ ਆਪਾਂ ਚੰਗੀ ਤਰ੍ਹਾਂ ਬੰਦ ਤੇ ਇਹਦੀਆਂ 5-6 ਵਿਸਲਾਂ ਲਗਾ ਲਾਂਗੇ। ਫਿਰ ਆਪਾਂ ਇੱਕ ਪੈਨ ਵਿੱਚ ਇੱਕ ਗਲਾਸ ਪਾਣੀ ਦਾ ਗਰਮ ਰੱਖਿਆ ਸੀ ਤੇ ਉਸ ਤੋਂ ਬਾਅਦ ਉਹਦੇ ਵਿੱਚ ਪਾਇਆ ਜੀ ਦੋ ਭੇਲੀਆਂ ਜੀਆਂ ਗੁੜ ਦੀਆਂ, ਜਿਵੇਂ ਭੇਲੀ ਚ ਆਉਂਦਾ ਛੋਟੀਆਂ ਛੋਟੀਆਂ, ਉਹ ਦੋ ਪਾ ਕੇ ਸਾਈਡ ਤੇ ਰੱਖ ਦੀਆਂ। ਇਹਦੀ ਆਪਾਂ ਸੌਸ ਤਿਆਰ ਕਰਾਂਗੇ। ਇਹ ਸੌਸ ਹੈ ਜਿਹੜੀ ਝਟਪਟ ਵਿੱਚ ਤਿਆਰ ਹੁੰਦੀ ਹੈਗੀ। ਉਸ ਤੋਂ ਬਾਅਦ ਲਵਾਂਗੇ ਜੀ 2-3 ਟਮਾਟਰ ਤੇ ਜਿਨ੍ਹਾਂ ਨੂੰ ਆਪਾਂ ਵੱਡੇ ਸਾਈਜ਼ ਵਿੱਚ ਕੱਟ ਲੈਣਾ ਹੈਗਾ। 3-4 ਲਵਾਂਗੇ ਆਪਾਂ ਹਰੀਆਂ ਮਿਰਚਾਂ ਤੇ ਬਿਲਕੁਲ ਥੋੜੀ ਜਿਹੀ ਲਈ ਹੈ ਆਪਾਂ ਅਦਰਕ। ਸਾਰੇ ਸਮਾਨ ਨੂੰ ਕੱਟ ਕੇ ਇੱਕ ਸਾਈਡ ਤੇ ਰੱਖ ਲਾਂਗੇ। ਇਹ ਜਿਹੜੀ ਛੋਲਿਆਂ ਦੀ ਸਬਜ਼ੀ ਹੈ ਬਣਾਉਣੀ ਬੜੀ ਆਸਾਨ ਹੈ। ਸਾਰੇ ਸਮਾਨ ਨੂੰ ਕੱਟ ਕੇ ਆਪਾਂ ਇੱਕ ਜੱਗ ਦੇ ਵਿੱਚ ਪਾ ਲਾਂਗੇ ਤੇ 1-2 ਮਿੰਟਾਂ ਲਈ ਇਹਨੂੰ ਚੰਗੀ ਤਰ੍ਹਾਂ ਆਪਾਂ ਗ੍ਰਾਈਂਡ ਕਰ ਲਾਂਗੇ। ਟਮਾਟਰਾਂ ਦੀ ਤੇ ਹਰੀ ਮਿਰਚ ਦੀ ਵਧੀਆ ਜੀ ਪਿਉਰੀ ਤਿਆਰ ਕਰਕੇ ਤੁਸੀਂ ਇੱਕ ਸਾਈਡ ਤੇ ਰੱਖ ਲਿਓ। ਉਸ ਤੋਂ ਬਾਅਦ ਲੈ ਲਿਓ ਜੀ ਇੱਕ ਕੜਾਈ ਤੇ ਜਿਹਦੇ ਵਿੱਚ ਆਪਣੇ ਕੋਲੇ ਛੋਟੀ ਕੜਛੀ ਹੈ, ਤੁਸੀਂ ਆਪਣਾ ਸਪੂਨ ਵਗੈਰਾ ਵੱਡਾ ਵਰਤ ਸਕਦੇ ਹੋ, ਉਹ ਭਰ ਕੇ ਲਿਆ ਆਪਾਂ ਤੇਲ ਦਾ। ਤੇਲ ਆਪਾਂ ਇੱਥੇ ਸਰੋਂ ਦਾ ਯੂਜ਼ ਕੀਤਾ, ਤੁਸੀਂ ਜਿਹੜਾ ਵੀ ਕਿਚਨ ਵਿੱਚ ਵਰਤਦੇ ਹੋ ਉਹ ਹੀ ਲੈ ਸਕਦੇ ਹੋ। ਫਿਰ ਭੁੰਨਾਂਗੇ ਵਿੱਚ ਜੀਰਾ ਤੇ ਦੋ ਪਾਈਆਂ ਆਪਾਂ ਸੁੱਕੀਆਂ ਲਾਲ ਮਿਰਚਾਂ, ਉਹਨੂੰ ਤੁਸੀਂ ਤੋੜ ਮਰੋੜ ਲੈਣਾ। ਉਸ ਤੋਂ ਬਾਅਦ ਜੀ ਆਪਾਂ ਵਿੱਚ ਪਾ ਦਾਂਗੇ ਟਮਾਟਰਾਂ ਦੀ ਪਿਉਰੀ ਤੇ ਇਹਨੂੰ ਚੰਗੀ ਤਰ੍ਹਾਂ ਪਕਾ ਲਾਂਗੇ। ਤੇ ਜਿਹੜਾ ਵੀ ਇਹਦੇ ਵਿੱਚ ਪਾਣੀ ਯੂਜ਼ ਹੋਊਗਾ, ਤੁਸੀਂ ਜੱਗ ਵਗੈਰਾ ਧੋਵੋਗੇ, ਉਹ ਪਾਣੀ ਤੁਹਾਡਾ ਹੈਗਾ ਜਿਹੜਾ ਛੋਲਿਆਂ ਵਾਲਾ ਹੀ ਹੋਣਾ ਚਾਹੀਦਾ, ਜਿਹੜੇ ਤੁਸੀਂ ਛੋਲੇ ਉਬਾਲ ਕੇ ਰੱਖੇ ਆ।
ਉਸ ਤੋਂ ਬਾਅਦ ਜੀ ਇਹਦੇ ਵਿੱਚ ਪਾਵਾਂਗੇ ਆਪਾਂ ਹਲਦੀ, ਰੰਗ ਵਾਲੀ ਮਿਰਚ, ਸਿੰਪਲ ਤਿੱਖੀ ਮਿਰਚ, ਨਮਕ, ਧਨੀਆ ਪਾਊਡਰ ਤੇ ਥੋੜਾ ਜਿਹਾ ਪਾਵਾਂਗੇ ਆਪਾਂ ਚਨਾ ਮਸਾਲਾ। ਉਹ ਜ਼ਰੂਰ ਪਾਇਓ ਕਿਉਂਕਿ ਉਹਦੇ ਨਾਲ ਟੇਸਟ ਜਿਹੜਾ ਬੜਾ ਹੀ ਵਧੀਆ ਆਉਂਦਾ। ਤੇ ਉਸ ਤੋਂ ਬਾਅਦ ਇੱਥੇ ਪਾਣੀ ਪਾਉਣ ਦੀ ਬਿਲਕੁਲ ਜ਼ਰੂਰਤ ਨਹੀਂ, ਕਿਉਂਕਿ ਟਮਾਟਰਾਂ ਦੀ ਪਿਉਰੀ ਸੀ, ਦੇਸੀ ਟਮਾਟਰ ਸੀ, ਇਹਨਾਂ ਵਿੱਚ ਪਾਣੀ ਆਪਣੇ ਆਪ ਹੀ ਜ਼ਿਆਦਾ ਹੁੰਦਾ। ਤੇ ਇਸ ਤਰੀਕੇ ਨਾਲ ਇਹਨੂੰ ਢੱਕ ਕੇ ਪਕਾਇਓ ਕਿਉਂਕਿ ਛਿੱਟੇ ਵਗੈਰਾ ਕਈ ਵਾਰੀ ਜ਼ਿਆਦਾ ਉੱਠਦੇ ਆ। ਜਦੋਂ ਤੱਕ ਮਸਾਲਾ ਪੱਕ ਕੇ ਤਿਆਰ ਹੋਊਗਾ ਤਾਂ ਤੁਸੀਂ ਤੇਜ ਪੱਤਾ, ਦਾਲਚੀਨੀ, ਵੱਡੀ ਇਲਾਇਚੀ, ਇਹ ਚੀਜ਼ਾਂ ਸਾਰੀਆਂ ਬਾਹਰ ਕੱਢ ਦਿਓ। ਉਸ ਤੋਂ ਬਾਅਦ ਜੀ ਆਪਣੇ ਕੋਲੇ ਸੀਗਾ ਇੱਕ ਉਬਲਿਆ ਹੋਇਆ ਆਲੂ, ਜਿਹੜਾ ਕਿ ਛੋਲਿਆਂ ਦੇ ਨਾਲ ਹੀ ਪੱਕ ਗਿਆ ਸੀ। ਤੇ ਜਦੋਂ ਹੀ ਇਹ ਮਸਾਲਾ ਪੱਕ ਗਿਆ, ਸਭ ਤੋਂ ਪਹਿਲਾਂ ਤੁਸੀਂ ਵਿੱਚੋਂ ਆਲੂ ਕੱਢਣਾ। ਤਾਂ ਆਲੂ ਨੂੰ ਤੁਸੀਂ ਕੜਾਈ ਵਿੱਚ ਪਾ ਕੇ ਕਿਸੇ ਵੀ ਮੈਸ਼ਰ ਨਾਲ ਮੈਸ਼ ਕਰ ਲਿਓ। ਛੋਲੇ ਆਪਣੇ ਬਿਲਕੁਲ ਤਿਆਰ ਹੈ, ਉਹਨਾਂ ਨੂੰ ਤੁਸੀਂ ਦਬਾ ਕੇ ਦੇਖਿਓ। Chart ਵਿੱਚ ਜਿਹੜੇ ਵੀ ਛੋਲੇ ਬਣਦੇ ਆ ਬਿਲਕੁਲ ਪੱਕੇ ਹੋਣੇ ਚਾਹੀਦੇ ਆ, ਸੌਫਟ ਹੋਣੇ ਚਾਹੀਦੇ ਹੈਗੇ। ਆਲੂ ਨੂੰ ਆਪਾਂ ਕਰ ਲਿਆ ਮੈਸ਼ ਤੇ ਉਸ ਤੋਂ ਬਾਅਦ ਹੁਣ ਆਪਣਾ ਕੁੱਕਰ ਵਾਲੇ ਸਾਰੇ ਛੋਲੇ ਇਹਦੇ ਵਿੱਚ ਮਿਕਸ ਕਰ ਦਾਂਗੇ। ਝਟਪਟ ਦੇ ਵਿੱਚ ਇਹ ਛੋਲਿਆਂ ਦੀ ਸਬਜ਼ੀ ਹੈ ਜਿਹੜੀ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਇਹਨੂੰ ਚਾਹੇ ਤੁਸੀਂ ਪੂਰੀ ਨਾਲ ਖਾਓ, ਟਿੱਕੀ ਨਾਲ ਖਾਓ, ਜਿੱਦਾਂ ਤੁਹਾਡਾ ਦਿਲ ਕਰੇ। ਬੜਾ ਹੀ ਸੋਹਣਾ ਸਬਜ਼ੀ ਦਾ ਕਲਰ ਆਇਆ, ਬਹੁਤ ਜ਼ਿਆਦਾ ਇਹ ਟੇਸਟੀ ਬਣਦੀ ਹੈ। ਇੱਥੇ ਇਹਨੂੰ ਢੱਕ ਕੇ ਆਪਾਂ 10 ਮਿੰਟ ਲਈ ਮੀਡੀਅਮ ਫਲੇਮ ਤੇ ਹੋਰ ਪਕਾਵਾਂਗੇ ਤਾਂ ਕਿ ਸਬਜ਼ੀ ਦੀ ਗ੍ਰੇਵੀ ਹੋਰ ਗਾੜੀ ਹੋ ਜਾਵੇ। ਫਿਰ ਆਪਾਂ ਜੀ ਗੁੜ ਨੂੰ ਰੱਖਿਆ ਸੀ ਗਰਮ ਪਾਣੀ ਵਿੱਚ ਭਿਓ ਕੇ ਤੇ ਚੰਗੀ ਤਰ੍ਹਾਂ ਮੈਲਟ ਹੋ ਗਿਆ। ਫਿਰ ਇੱਕ ਚਮਚ ਭਰ ਕੇ ਪਾਵਾਂਗੇ ਇਹਦੇ ਵਿੱਚ ਅਮਚੂਰ ਪਾਊਡਰ, ਜਿਹਨੂੰ ਮੈਂਗੋ ਪਾਊਡਰ ਵੀ ਕਹਿ ਦਿੰਦੇ ਆ। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਕਾਲਾ ਨਮਕ, ਕਾਲੀ ਮਿਰਚ, ਥੋੜੀ ਜਿਹੀ ਪਾਵਾਂਗੇ ਆਪਾਂ ਰੰਗ ਵਾਲੀ ਮਿਰਚ। ਰੰਗ ਵਾਲੀ ਮਿਰਚ ਪਾਉਣ ਦਾ ਫਾਇਦਾ ਇਹ ਹੈ ਕਿ ਇਹਦਾ ਕਲਰ ਹੈ ਜਿਹੜਾ ਬਿਲਕੁਲ ਬਾਜ਼ਾਰ ਵਰਗਾ ਆਉਂਦਾ। ਬਾਕੀ ਤੁਹਾਡੀ ਮਰਜ਼ੀ ਹੈ, ਇਹਨੂੰ ਤੁਸੀਂ ਸਕਿਪ ਵੀ ਕਰ ਸਕਦੇ ਹੋ। ਇਹਨੂੰ ਚੰਗੀ ਤਰ੍ਹਾਂ ਵਿੱਚ ਮਿਕਸ ਕਰਕੇ 10 ਕੁ ਮਿੰਟਾਂ ਲਈ ਇਹਨੂੰ ਫੇਰ ਸਾਈਡ ਤੇ ਰੱਖ ਦਾਂਗੇ ਤਾਂ ਕਿ ਜਿਹੜਾ ਆਪਾਂ ਮੈਂਗੋ ਪਾਊਡਰ ਪਾਇਆ ਉਹ ਚੰਗੀ ਤਰ੍ਹਾਂ ਫੁੱਲ ਜੇ। ਦੂਸਰੀ ਸਾਈਡ ਆਪਣੀ ਸਬਜ਼ੀ ਸੀ ਪੂਰੀ ਹੋ ਗਈ ਤਿਆਰ, ਬਹੁਤ ਜ਼ਿਆਦਾ ਹੀ ਟੇਸਟੀ ਸਬਜ਼ੀ ਬਣੀ ਹੈ। ਫਿਰ ਆਪਾਂ ਲੈ ਲਿਆ ਜੀ ਇੱਕ ਪੈਨ ਤੇ ਸੌਸ ਵਾਲਾ ਸਾਰਾ ਸਮਾਨ ਜਿਹੜਾ ਆਪਾਂ ਤਿਆਰ ਕੀਤਾ ਸੀ ਪੈਨ 'ਚ ਪਾ ਦਾਂਗੇ ਤੇ ਇਹਨੂੰ 6 ਤੋਂ 7 ਮਿੰਟ ਲਈ ਲਗਾਤਾਰ ਪਕਾਵਾਂਗੇ। ਨਾਲ ਨਾਲ ਆਪਣੀ ਇਹ ਸੌਸ ਵੀ ਤਿਆਰ ਹੋ ਜੂਗੀ। ਤੇ ਦੂਸਰੇ ਪਾਸੇ ਲਏ ਜੀ ਆਪਾਂ ਆਲੂ, ਜਿਹੜੇ ਕਿ ਆਪਾਂ ਪਹਿਲਾਂ ਹੀ ਉਬਾਲ ਕੇ ਰੱਖ ਲਏ ਸੀ। ਇਹਨੂੰ ਚੰਗੀ ਤਰ੍ਹਾਂ ਤੁਸੀਂ ਠੰਡਾ ਕਰ ਲਿਓ, ਫਿਰ ਇਹਨੂੰ ਹੱਥਾਂ ਨਾਲ ਮੈਸ਼ ਕਰਿਓ ਕਿਉਂਕਿ ਇਹਦੇ ਵਿੱਚ ਜੇ ਥੋੜਾ ਜਿਹਾ ਵੀ ਮੋਟਾ ਰਹਿ ਗਿਆ ਤਾਂ ਟਿੱਕੀ ਦੀ ਸ਼ੇਪ ਸਹੀ ਨਹੀਂ ਆਣੀ, ਨਾ ਹੀ ਉਹ ਸਹੀ ਤਿਆਰ ਹੋਊਗੀ। ਜਦੋਂ ਹੀ ਇਹਨੂੰ ਤੁਸੀਂ ਮਿਕਸ ਕਰ ਲਿਆ, ਫਿਰ ਇਹਦੇ ਵਿੱਚ ਪਾਇਆ ਜੀ ਆਪਾਂ ਚਾਟ ਮਸਾਲਾ, ਥੋੜਾ ਜਿਹਾ ਪਾਇਆ ਜੀਰਾ ਪਾਊਡਰ, ਰੰਗ ਵਾਸਤੇ ਥੋੜੀ ਜਿਹੀ ਪਾਵਾਂਗੇ ਹਲਦੀ, ਪਰ ਜੇ ਤੁਸੀਂ ਰੰਗ ਵਾਲੀ ਨਹੀਂ ਤਿਆਰ ਕਰਨੀ ਸਕਿਪ ਕਰ ਦਿਓ, ਵੈਸੇ ਬੜੀ ਜ਼ਿਆਦਾ ਟੇਸਟੀ ਤੇ ਵਧੀਆ ਲੱਗਦੀ ਹੈ। ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ ਤੇ ਕਾਲੀ ਮਿਰਚ। ਆਪਾਂ ਇਹ ਕਾਲਾ ਨਮਕ ਹੀ ਪਾਇਆ ਹੈਗਾ।
ਬਸ ਇਹ ਸਿੰਪਲ ਜਿਹਾ ਸਮਾਨ ਇਹਦੇ ਵਿੱਚ ਆਪਾਂ ਪਾਵਾਂਗੇ। 1 ਕੱਪ ਪਾਇਆ ਆਪਾਂ ਚਾਵਲਾਂ ਦਾ ਆਟਾ। ਇਹਦੇ ਵਿੱਚ ਤੁਸੀਂ 1 ਚਮਚ ਇੱਥੇ ਅਰਾਰੋਟ ਵੀ ਮਿਕਸ ਕਰ ਸਕਦੇ ਹੋ, ਕਿਉਂਕਿ ਉਹਦੇ ਨਾਲ ਕ੍ਰਿਸਪੀ ਜ਼ਿਆਦਾ ਬਣਦੀ ਹੈ, ਪਰ ਇਸ ਤਰੀਕੇ ਨਾਲ ਬਣਾਓਗੇ ਤਾਂ ਵੀ ਬਹੁਤ ਵਧੀਆ ਬਣਦੀ ਹੈ। ਫਿਰ ਜੀ ਉਧਰੋਂ ਆਪਣੀ ਸੌਸ ਹੈ ਜਿਹੜੀ ਬਣ ਕੇ ਤਿਆਰ ਹੋ ਗਈ, ਇਹਨੂੰ ਹੁਣ ਆਪਾਂ ਠੰਡਾ ਹੋਣ ਲਈ ਰੱਖ ਦਾਂਗੇ। ਫਿਰ ਆਪਾਂ ਲਈਏ ਜੀ ਗ੍ਰੀਨ ਸੌਸ ਲਈ ਸਮਾਨ, ਇਹ ਆਪਾਂ ਤਿਆਰ ਕਰਾਂਗੇ। ਬੜਾ ਸਿੰਪਲ ਜਿਹਾ ਤਰੀਕਾ ਹੈ। ਥੋੜਾ ਜਿਹਾ ਆਪਾਂ ਧਨੀਆ ਲਿਆ, ਇਹਦੇ ਵਿੱਚ ਪੁਦੀਨਾ ਲਿਆ, ਤਿੰਨ ਚਾਰ ਹਰੀਆਂ ਮਿਰਚਾਂ, ਥੋੜੀ ਜਿਹੀ ਅਦਰਕ, ਨਮਕ ਲਿਆ, ਥੋੜਾ ਜਿਹਾ ਜੀਰਾ ਲਿਆ ਤੇ ਇਹ ਪਾ ਕੇ ਫਿਰ ਪਾਵਾਂਗੇ ਵਿੱਚ ਪਾਣੀ ਤੇ 1 ਮਿੰਟ ਲਈ ਗ੍ਰਾਈਂਡ ਕਰ ਲਾਂਗੇ। ਉਸ ਤੋਂ ਬਾਅਦ ਵਿੱਚ ਨਿਚੋੜ ਦਿਓ ਨਿੰਬੂ ਤੇ ਝਟਪਟ ਹੀ ਆਪਣੀ ਗ੍ਰੀਨ ਸੌਸ ਤਿਆਰ ਹੋ ਗਈ। ਇਹ ਮੈਂ ਪਹਿਲਾਂ ਬਣਾਈ ਸੀ, ਇਸ ਲਈ ਆਪਾਂ ਥੋੜੀ ਜਿਹੀ ਕਲਿੱਪ ਵਿੱਚ ਐਡ ਕਰਤੀ, ਕਿਉਂਕਿ ਬਹੁਤੇ ਪੁੱਛਣ ਲੱਗ ਜਾਂਦੇ ਵੀ ਇਹ ਕਿਸ ਤਰ੍ਹਾਂ ਤਿਆਰ ਹੁੰਦੀ ਹੈ। ਤੇ ਆਪਣੇ ਆਲੂਆਂ ਦਾ ਜਿਹੜਾ ਸਮਾਨ ਸੀ ਉਹ ਵੀ ਬਣ ਕੇ ਸਾਰਾ ਤਿਆਰ ਹੋ ਗਿਆ। ਹੁਣ ਟਿੱਕੀ ਬਣਾਉਣ ਲਈ ਆਪਾਂ ਬਿਲਕੁਲ ਰੈਡੀ ਹੈ, ਕਿਉਂਕਿ ਆਪਾਂ ਸਾਰੀਆਂ ਚੀਜ਼ਾਂ ਤਿਆਰ ਕਰ ਲਈਆਂ। ਬਹੁਤ ਹੀ ਸਾਦੇ ਜਿਹੇ ਤਰੀਕੇ ਨਾਲ ਬਣੀ ਇਹ Aloo tikki chart ਦਾ ਸਾਰਾ ਸਮਾਨ ਤੁਹਾਨੂੰ ਰੈਸਪੀ ਵਿੱਚ ਕਿਹੋ ਜਿਹਾ ਲੱਗਿਆ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਤੁਹਾਨੂੰ ਜੇ ਰੈਸਪੀ ਵਧੀਆ ਲੱਗੀ ਤਾਂ ਝਟਪਟ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਫਿਰ ਆਪਾਂ ਜੀ ਗੋਲ ਗੋਲ ਟਿੱਕੀਆਂ ਜਿਹੀਆਂ ਬਣਾ ਲਈਆਂ ਤੇ ਥੋੜਾ ਜਿਹਾ ਇਹਨਾਂ ਉੱਪਰ ਲਗਾਵਾਂਗੇ ਅਰਾਰੋਟ, ਕਿਉਂਕਿ ਇਹਦੇ ਨਾਲ ਇਹ ਕ੍ਰਿਸਪੀ ਵੀ ਹੋ ਜੂਗੀ, ਬਾਕੀ ਤਵੇ ਦੇ ਉੱਪਰ ਬਿਲਕੁਲ ਨਹੀਂ ਚਿਪੇਗੀ। ਫਿਰ ਆਪਾਂ ਲਈਏ ਜੀ ਤਵੀ, ਜਿਹੜੀ ਆਪਣੇ ਕੋਲ ਮੀਡੀਅਮ ਜਿਹੇ ਸਾਈਜ਼ ਦੀ ਹੈ, ਤੁਸੀਂ ਘਰ ਵਾਲਾ ਤਵਾ ਵੀ ਯੂਜ਼ ਕਰ ਸਕਦੇ ਹੋ। ਉਹਦੇ ਉੱਪਰ ਪਾਵਾਂਗੇ ਆਪਾਂ ਸਰੋਂ ਦਾ ਤੇਲ ਤੇ ਜਦੋਂ ਹੀ ਇਹ ਚੰਗੀ ਤਰ੍ਹਾਂ ਗਰਮ ਹੋ ਗਿਆ ਤੇ ਹੌਲੀ ਹੌਲੀ ਕਰਕੇ ਆਪਾਂ ਟਿੱਕੀਆਂ ਨੂੰ ਇਹਦੇ ਉੱਪਰ ਪਕਾਵਾਂਗੇ। ਇਸ ਤਰੀਕੇ ਨਾਲ ਆਪਾਂ ਤੇਲ ਵੀ ਘੱਟ ਪਾਇਆ ਤੇ ਬਾਕੀ ਟਿੱਕੀ ਹੈ ਜਿਹੜੀ ਤਵੇ ਤੇ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਹੌਲੀ ਹੌਲੀ ਕਰਕੇ ਇਹਦੀ ਆਪਾਂ ਉਲਟ ਪਲਟ ਕਰਦੇ ਰਵਾਂਗੇ। ਜਿਹੜੀ ਵਿਚਕਾਰ ਵਾਲੀ ਟਿੱਕੀ ਹੋਊਗੀ, ਗੈਸ ਦੇ ਤਵਾ ਜਿਹੜਾ ਬਿਲਕੁਲ ਸੈਂਟਰ 'ਚ ਹੁੰਦਾ ਮਤਲਬ, ਤਾਂ ਉਹ ਜਲਦੀ ਪੱਕ ਜਾਂਦੀ ਹੈ। ਤੁਸੀਂ ਇਸ ਹਿਸਾਬ ਨਾਲ ਟਿੱਕੀਆਂ ਨੂੰ ਅੱਗੇ ਪਿੱਛੇ ਕਰਦੇ ਜਾਇਓ ਤਾਂ ਕਿ ਜਿਹੜੀ ਕੋਈ ਵੀ ਟਿੱਕੀ ਹੈ ਤੁਹਾਡੀ ਬਿਲਕੁਲ ਨਾ ਜਲੇ। ਤੁਹਾਨੂੰ ਬਣਾਉਣ ਵਿੱਚ ਵੀ ਬੜਾ ਹੀ ਮਜ਼ਾ ਆਊਗਾ। ਦੇਖੋ, ਆਪਾਂ ਥੋੜੀ ਜਿਹੀ ਪਾਈ ਸੀ ਹਲਦੀ, ਉਹਨੇ ਕਿੰਨਾ ਸੋਹਣਾ ਟਿੱਕੀਆਂ ਨੂੰ ਕਲਰ ਦਿੱਤਾ। ਜਦੋਂ ਪੱਕ ਗਈਆਂ ਉਦੋਂ ਆਪਾਂ ਨੂੰ ਪਤਾ ਲੱਗ ਰਿਹਾ ਤੇ ਇੱਕ ਸਾਰ ਦੇ ਵਿੱਚ ਹੀ ਆਪਣੀਆਂ ਕਿੰਨੀਆਂ ਹੀ ਟਿੱਕੀਆਂ ਬਣ ਕੇ ਤਿਆਰ ਹੋ ਜਾਣਗੀਆਂ। ਬਾਕੀ ਤਿਉਹਾਰ ਆ ਰਿਹਾ ਹੈ, ਇਹੋ ਜਿਹੀਆਂ ਰੈਸਪੀਆਂ ਘਰੇ ਆਰਾਮ ਨਾਲ ਬਣਾ ਸਕਦੇ ਹੋ ਤੇ ਆਪਣੀ ਫੈਮਿਲੀ ਨਾਲ ਵੱਧ ਤੋਂ ਵੱਧ ਇੰਜੋਏ ਕਰ ਸਕਦੇ ਹੋ। ਹੌਲੀ ਹੌਲੀ ਇਹਨਾਂ ਟਿੱਕੀਆਂ ਨੂੰ ਤੁਸੀਂ ਪ੍ਰੈਸ ਕਰ ਦਿਓ ਤਾਂ ਕਿ ਇਹਨਾਂ ਵਿੱਚ ਜਿਹੜਾ ਆਪਾਂ ਚਾਵਲਾਂ ਦਾ ਆਟਾ ਮਿਕਸ ਕੀਤਾ ਉਹ ਅੰਦਰ ਤੱਕ ਪੱਕ ਜੇ। ਦੇਖੋ ਜੀ, ਆਪਣੀਆਂ ਟਿੱਕੀਆਂ ਹੋ ਗਈਆਂ ਤਿਆਰ, ਬੜਾ ਹੀ ਸੋਹਣਾ ਇਹਨਾਂ ਨੂੰ ਕਲਰ ਆਇਆ। ਸਾਰਾ ਸਮਾਨ ਤਿਆਰ ਕਰਕੇ ਆਪਾਂ ਸਾਈਡ ਤੇ ਰੱਖ ਲਿਆ। ਹੁਣ ਕਰਾਂਗੇ ਜੀ ਸਭ ਨੂੰ ਸਰਵ। ਛੋਲਿਆਂ ਦੀ ਸਬਜ਼ੀ ਦੇਖੋ ਕਿੰਨੀ ਜ਼ਿਆਦਾ ਵਧੀਆ ਬਣੀ ਹੈ ਤੇ ਗ੍ਰੇਵੀ ਇਹਦੀ ਕਿੰਨੀ ਗਾੜ੍ਹੀ ਹੈ। ਫਿਰ ਆਪਾਂ ਟਿੱਕੀਆਂ ਨੂੰ ਪਲੇਟ 'ਚ ਪਾਇਆ, ਉੱਪਰ ਪਾਈ ਸਬਜ਼ੀ, ਦਹੀਂ ਰੈੱਡ ਸੌਸ, ਗ੍ਰੀਨ ਸੌਸ ਤੇ ਫਿਰ ਪਾਵਾਂਗੇ ਉੱਪਰ ਮਜ਼ੇਦਾਰ ਜਿਹਾ ਭੁਜੀਆ, ਅਨਾਰ ਪਾਓ, ਜੋ ਮਰਜ਼ੀ ਚੀਜ਼ਾਂ ਤੁਹਾਡਾ ਦਿਲ ਕਰੇ। ਵਧੀਆ ਜੀ ਚਾਟ ਬਣਾ ਕੇ ਤੁਸੀਂ ਖਾਇਓ। ਇਹਦੇ ਉੱਪਰ ਤੁਸੀਂ ਮੂਲੀ ਵਗੈਰਾ, ਪਿਆਜ਼ ਵਗੈਰਾ ਵੀ ਪਾ ਸਕਦੇ ਹੋ। ਬਹੁਤ ਜ਼ਿਆਦਾ ਟੇਸਟੀ ਬਣਦੀ ਹੈ, ਤੁਹਾਨੂੰ ਵੀ ਪਸੰਦ ਆਊਗੀ, ਤੁਹਾਡੇ ਬੱਚਿਆਂ ਨੂੰ ਵੀ ਪਸੰਦ ਆਊਗੀ। ਇਹੋ ਜਿਹੀਆਂ ਰੈਸਿਪੀਆਂ ਦੇਖਣ ਲਈ ਮੇਰੇ ਪੇਜ ਨੂੰ ਫੋਲੋ ਜ਼ਰੂਰ ਕਰਿਓ ਤੇ YouTube ਤੇ ਜਾ ਕੇ ਲਿੰਕ ਵਿੱਚ ਸਬਸਕ੍ਰਾਈਬ ਵੀ ਕਰ ਲਿਓ। ਜਾਂਦੇ ਜਾਂਦੇ ਵੀਡੀਓ ਨੂੰ ਲਾਈਕ ਕਰਕੇ ਜ਼ਰੂਰ ਜਾਇਓ ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਕਿ ਜਦੋਂ ਤੁਸੀਂ ਟਿੱਕੀ ਬਣਾਈ ਤੇ ਤੁਹਾਡੀ ਟਿੱਕੀ ਕਿਹੋ ਜਿਹੀ ਬਣੀ ਹੈ। ਵੀਡੀਓ ਨੂੰ ਕਿੱਥੋਂ ਕਿੱਥੋਂ ਦੇਖ ਰਹੇ ਹੋ, ਜ਼ਰੂਰ ਦੱਸਿਓ। ਹੁਣ ਜਲਦੀ ਜਲਦੀ ਬਣਾਓ, ਖਾਓ ਤੇ ਇੰਜੋਏ ਕਰੋ। ਧੰਨਵਾਦ।